ਅੱਜ ਇੱਥੇ ਸਾਡੇ ਖਾਲਸਾ ਕਾਲਜ ਦੇ ਵਿੱਚ ਮਿਲਟਰੀ ਲਿਟਰੇਚਰ ਫੈਸਟੀਵਲ ਕਰਵਾਇਆ ਗਿਆ ਜੀ, ਜੋ ਹਰ ਸਾਲ ਹੁੰਦਾ ਹੈ। ਇਹਦੇ ਵਿੱਚ ਸਾਡੇ ਪੰਜ ਪੰਜਾਬ ਦੇ ਜਿਹੜੇ ਸਾਡੇ ਆਫੀਸਰ ਨੇ, ਬ੍ਰਿਗੇਡੀਅਰ ਰਾਹੁਲ ਗੁਪਤਾ ਜੀ ਨੇ ਸ਼ਿਰਕਤ ਕੀਤੀ ਹੈ ਜੀ। ਸੰਦੀਪ ਰਾਏ ਜੀ ਸਾਡੇ ਕਮਾਂਡਿੰਗ ਅਫਸਰ ਨੇ ਪੰਜ ਪੰਜਾਬ ਬਟਾਲੀਅਨ ਦੇ, ਤੇ ਸੂਬੇਦਾਰ ਕਰਮ ਸਿੰਘ ਤੇ ਸੂਬੇਦਾਰ ਸਤਪਾਲ ਸਿੰਘ ਇੱਥੇ ਦੋ ਦਿਨਾਂ ਤੋਂ ਬੱਚਿਆਂ ਨਾਲ ਬੱਚਿਆਂ ਨੂੰ ਮਿਲਟਰੀ ਦੇ ਜਿੰਨੇ ਵੀ ਸਾਡੀ ਐਗਜੀਬਿਸ਼ਨ 'ਚ ਸਾਡੇ ਵੈਪਨਸ ਨੇ, ਟੈਂਕ ਨੇ, ਜਿੰਨੇ ਵੀ ਸਾਡਾ ਮਟੀਰੀਅਲ ਯੂਜ਼ ਹੁੰਦਾ ਤੇ ਲਿਟਰੇਚਰ ਹੁੰਦਾ ਜਿਹੜਾ ਮਿਲਟਰੀ ਦਾ, ਉਹ ਸਾਰੇ ਬਾਰੇ ਬੱਚਿਆਂ ਨੂੰ ਜਾਣਕਾਰੀ ਦੇ- ਦੇਣ ਲਈ ਦੋ ਦਿਨ ਅਸੀਂ ਸਾਲ ਦੇ ਵਿੱਚ ਸਾਡਾ ਪ੍ਰੋਗਰਾਮ ਰੱਖਿਆ ਜਾਂਦਾ ਜੀ ਇਹ। ਤੇ ਇਸ ਦੇ ਵਿੱਚ ਸਾਡੇ ਸਾਰੀਆਂ ਬਟਾਲੀਅਨ ਤੋਂ, ਪੰਜ ਪੰਜਾਬ ਬਟਾਲੀਅਨ, ਸਾਡੇ ਸਾਰੇ college, I T boys, Mahindra college, Modi college, university college Ghanaur ਤੋਂ, ਚਿਤਕਾਰਾ ਤੋਂ ਤੇ ਥਾਪਰ ਤੋਂ ਸਾਡੇ ਬੱਚੇ ਇੱਥੇ ਡਿਊਟੀ ਦੇ ਰਹੇ ਨੇ ਜੀ, ਤੇ ਉਹ ਉਰੋਂ ਸਾਰਾ ਕੁਝ ਸਿੱਖ ਕੇ ਆਪਣੇ ਨਾਲ ਦੇ ਸਾਥੀਆਂ ਨੂੰ ਜਾ ਕੇ ਆਪਣੇ ਇੰਸਟੀਚਿਊਟਾਂ 'ਚ ਦੱਸਣਗੇ ਜੀ। ਤੇ ਇਹ ਸਾਡੇ ਬੱਚਿਆਂ ਲਈ ਬਹੁਤ ਲਾਹੇਵੰਦ ਫੈਸਟੀਵਲ ਹੁੰਦਾ ਜੀ।
ਅੱਜ ਅਸੀਂ ਮਿਲਟਰੀ ਲਿਟਰੇਚਰ ਫੈਸਟੀਵਲ ਜਿਹੜਾ ਦੋ ਦਿਨਾਂ ਤਿੰਨ ਤੇ ਚਾਰ ਫਰਵਰੀ ਨੂੰ ਸਟੇ- ਅ, ਖਾਲਸਾ ਕਾਲਜ ਵਿਖੇ ਲੱਗਿਆ ਹੋਇਆ ਸੀਗਾ, ਜਿੱਥੇ ਐਨਸੀਸੀ ਪੰਜ ਬਟਾਲੀਅਨ ਦੇ ਗਰੁੱਪ ਹੈੱਡਕੁਆਟਰ ਬ੍ਰਿਗੇਡੀਅਰ ਰਾਹੁਲ ਗੁਪਤਾ ਜੀ ਪਹੁੰਚੇ। ਇਸ ਮੌਕੇ ਨਸ਼ਿਆਂ ਵਿਰੁੱਧ ਰੈਲੀ ਕੱਢੀ ਗਈ ਕ- ਕਮਾਂਡੈਂਟ ਪੰਜ ਪੰਜਾਬ ਬਟਾਲੀਅਨ ਸੰਦੀਪ ਰਾਏ, ਜਿਸ ਦੇ ਵਿੱਚ ਸਾਡੀਆਂ ਸਮਾਜ ਸੇਵੀ ਸੰਸਥਾਵਾਂ power house youth club, youth federation of India, ਅ, ਯੁਵਕ ਸੇਵਾਵਾਂ, ਪਾਵਰ ਹਾਊਸ ਯੂਥ ਕਲੱਬ ਰਣਜੀਤ ਨਗਰ, ਯੁਵਕ ਸੇਵਾਵਾਂ ਕਲੱਬ ਦੀਪਨਗਰ ਵੱਲੋਂ ਜਿਹੜੀ ਇਹਦੇ ਵਿੱਚ ਆਪਣੀਆਂ ਵਲੰਟੀਅਰ ਸੇਵਾਵਾਂ ਦਿੱਤੀਆਂ ਗਈਆਂ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਗਵਰਨਰ ਅਵਾਰਡੀ JatwinderGrewal ਜੀ, ਸਟੇਟ ਅਵਾਰਡੀ RupinderKaur ਜੀ ਨੇ ਜਿਹੜਾ ਹੈ ਬੱਚਿਆਂ ਨੂੰ ਅ, ਨਸ਼ਿਆਂ ਵਿਰੁੱਧ ਜਿਹੜਾ ਜਾਗਰੂਕ ਕੀਤਾ। ਤੇ ਮੇਰੀ ਸਾਰੇ ਹੀ ਨੌਜਵਾਨਾਂ ਨੂੰ ਅਪੀਲ ਹੈ ਕਿ ਆਓ ਰਲ ਮਿਲ ਕੇ ਆਪਾਂ ਨਸ਼ਿਆਂ ਵਿਰੁੱਧ ਲਾਮਬੰਦ ਹੋ ਕੇ ਦੇਸ਼ ਸੇਵਾ ਦੇ ਵਿੱਚ ਬਣਦਾ ਆਪਣਾ ਯੋਗਦਾਨ ਪਾਈਏ।